ਸਰਕਾਰ ਨਹੀਂ ਚਾਹੁੰਦੀ ਕਿ ਕਿਸਾਨ ਜਿਹੜਾ ਉਹਨੂੰ ਕੋਈ ਦਿੱਤਾ ਜਾਵੇ, ਨਾ ਮਜ਼ਦੂਰ ਦੇ ਹੱਕ 'ਚ ਆ, ਨਾ ਕਿਸਾਨ ਦੇ ਹੱਕ 'ਚ ਆ, ਨਾ ਵਪਾਰੀ ਦੇ ਹੱਕ ਆ। ਜਿਹੜੀ ਸਰਕਾਰ ਆ ਉਹ ਚੰਦ ਬੰਦਿਆਂ ਦੇ ਹੱਕ 'ਚ ਆ, ਜਿਹੜੇ ਕਾਰਪੋਰੇਟ ਘਰਾਣੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ। ਪੰਜਾਬ ਦੀ, ਦੇਸ਼ ਦੀ ਰਾਜਧਾਨੀ ਜਿਹੜੀ ਦਿੱਲੀ ਆ, ਪੰਜਾਬ ਇੱਕ ਸਟੇਟ ਆ ਸਾਡਾ, ਔਰ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਦਿੱਲੀ ਨਾਲ ਨੇ, ਪੰਜਾਬ ਸਰਕਾਰ ਨਾਲ ਨਹੀਂ ਹੈਗੀਆਂ। ਆਹ ਤੇ ਹੁਣ ਇਹਨੇ ਪੰਗਾ ਲਿਆ ਨਾ, ਸਾਡਾ ਤੇ ਇਹਦੇ ਨਾਲ ਕੋਈ ਰੌਲਾ ਹੀ ਨਹੀਂ ਹੈ। ਔਰ ਇਹ ਸਰਕਾਰ ਦਾ ਦਿਖਾਉਣ ਵਾਲਾ ਚਿਹਰਾ ਹੋਰ ਆ, ਖਾਣ ਵਾਲਾ ਹੋਰ ਆ। ਇਸ ਕਰਕੇ ਇਹਨਾਂ ਦੀ ਨੀਤ ਔਰ ਨੀਤੀ 'ਚ ਫਰਕ ਆ। ਇਹ ਜਿਹੜੀ ਸਾਡਾ ਖੇਤੀ ਸੈਕਟਰ ਆ, ਇਹ ਉਹਨੂੰ ਖੋਹਣਾ ਚਾਹੁੰਦੇ ਆ ਔਰ ਲੋਕਾਂ ਨੂੰ ਮਹਿੰਗਾਈ ਦੀ ਮਾਰ ਥੱਲੇ ਮਾਰਨਾ ਚਾਹੁੰਦੇ ਆ। ਜਿਹੜੀਆਂ ਵੱਡੀਆਂ ਵੱਡੀਆਂ ਸੜਕਾਂ ਕੱਢਤੀਆਂ, ਇਹ ਉਹਨਾਂ ਲਈ ਨੇ, ਸਾਡੇ ਲਈ ਨਹੀਂ ਹੈਗੀਆਂ। ਫਿਰ ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਤੁਸੀਂ ਅਗਲੇ ਬੰਨੇ ਦੁਆਰ ਖੁਲ੍ਹਾਓ, ਸਾਡੇ ਵੱਲੋਂ ਸੜਕ ਚੱਲਦੀ ਆ, ਅਸੀਂ ਤੇ ਸਾਈਡਾਂ ਤੇ ਬੈਠੇ ਆ। ਫਿਰ ਸਾਡਾ ਨੁਕਸਾਨ ਕਰਨ ਦਾ ਕੀ ਕੰਮ ਸੀ? ਦੂਜਾ ਜਿਹੜਾ ਇਹ ਬਾਰ-ਬਾਰ ਇੱਕ ਦਿਖਾ ਰਹੇ ਨੇ ਵੀ ਆਹ ਮ, ਅਸੀਂ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਦੇ ਹਾਂ। ਕਿਹੜੀ ਕ- ਨਸ਼ਿਆਂ ਦੇ ਖਿਲਾਫ ਕਾਰਵਾਈ? ਕਿਹੜੀ ਉਹ ਇਹੋ ਜਿਹੀ ਕਾਰਵਾਈ ਆ ਜਿਹ 'ਚ ਮਕਾਨ ਢਾਏ ਜਾਂਦੇ ਨੇ? ਇਹ ਉਹ ਭਗਵੰਤ ਮਾਨ ਤੋਂ ਇਹ ਸਮਝ ਲਓ ਵੀ ਹੁਣ ਜਿਹੜੀ ਪੰਜਾਬ ਦੇ ਵਿੱਚ ਆ, ਸਿਰਫ ਮੂੰਹ ਕਿਸੇ ਹੋਰ ਦਾ, ਸਰਕਾਰ ਬੀਜੇਪੀ ਦੀ ਚੱਲ ਰਹੀ ਆ ਹੁਣ ਵੀ, ਅੱਜ ਵੀ। ਔਰ ਬੀਜੇਪੀ ਦੀ ਸਰਕਾਰ ਆ, ਉਹ ਜੋ ਜੋ ਉਹਦਾ ਮਨ ਆਈ ਉਹ ਕਰੂਗੀ, ਕਰ ਰਹੀ ਆ। ਕਿਸਾਨ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਸੀ, ਅਲੱਗ-ਅਲੱਗ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ। ਸਾਨੂੰ ਪਟਿਆਲੇ ਜੇਲ੍ਹ ਦੇ ਵਿੱਚ ਲੈ ਕੇ ਗਿਆ ਸੀ। ਅਸੀਂ ਉੱਥੇ ਲਗਭਗ ਡੇਢ ਸੌ ਬੰਦਾ ਸੀ ਤੇ ਉੱਨੀ ਤਰੀਕ ਰਾਤ ਨੂੰ ਸਾਨੂੰ ਸ਼ਾਮ ਦੇ ਛੇ ਕੁ ਵਜੇ, ਸਾਨੂੰ ਪੰਜ ਕੁ ਵਜੇ ਅਰੈਸਟ ਕਰ ਲਿਆ ਸੀ ਤੇ ਸਾਨੂੰ ਦੋ ਵਜੇ ਸ਼- ਰਾਤ ਨੂੰ ਜੇਲ੍ਹ ਭੇਜਿਆ ਇਹਨਾਂ ਨੇ। ਕਿਸਾਨ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਸੀ, ਅਲੱਗ-ਅਲੱਗ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ। ਸਾਨੂੰ ਪਟਿਆਲੇ ਜੇਲ੍ਹ ਦੇ ਵਿੱਚ ਲੈ ਕੇ ਗਿਆ ਸੀ। ਅਸੀਂ ਉੱਥੇ ਲਗਭਗ ਡੇਢ ਸੌ ਬੰਦਾ ਸੀ ਤੇ ਉੱਨੀ ਤਰੀਕ ਰਾਤ ਨੂੰ ਸਾਨੂੰ ਸ਼ਾਮ ਦੇ ਛੇ ਕੁ ਵਜੇ, ਸਾਨੂੰ ਪੰਜ ਕੁ ਵਜੇ ਅਰੈਸਟ ਕਰ ਲਿਆ ਸੀ ਤੇ ਸਾਨੂੰ ਦੋ ਵਜੇ ਸ਼- ਰਾਤ ਨੂੰ ਜੇਲ੍ਹ ਭੇਜਿਆ ਇਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ। ਅੱਜ ਲੁਧਿਆਣਾ ਦੇ ਡੀਸੀ ਦਫ਼ਤਰ ਬਾਹਰ ਪ੍ਰਧਾਨ ਦਿਲਬਾਗ ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ ਅੱਜ ਡੀਸੀ ਦਫ਼ਤਰ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਕੀ ਕਾਰਨ ਹੈ, ਕੀ ਮੁੱਖ ਕਾਰਨ ਹੈ, ਕੀ ਵਿਸ਼ੇਸ਼ ਗੱਲਾਂ ਨੇ, ਇਹ ਸਾਰੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਗੱਲਬਾਤ ਕਰਦੇ ਆ ਪ੍ਰਧਾਨ ਦਿਲਬਾਗ ਜੀ ਨਾਲ। ਪ੍ਰਧਾਨ ਜੀ, ਅੱਜ ਕੀ ਕਾਰਨ ਹੈ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਗਿਆ?
ਇਹ ਜਿਹੜਾ ਅੱਜ ਦਾ ਧਰਨਾ ਨਾ, ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਲਾਇਆ ਗਿਆ ਔਰ ਇਹ ਉਸ ਰੋਸ ਦੇ ਵਿੱਚ ਲਾਇਆ ਗਿਆ ਜੋ ਉੱਨੀ ਤਰੀਕ ਨੂੰ ਭਾਰਤ ਸਰਕਾਰ ਦੇ ਮੰਤਰੀਆਂ ਨੇ ਤੇ ਪੰਜਾਬ ਸਰਕਾਰ ਨੇ ਧੋਖੇ ਨਾਲ ਕਿਸਾਨ ਆਗੂਆਂ ਨੂੰ ਬੁਲਾ ਕੇ ਚੰਡੀਗੜ੍ਹ ਗ੍ਰਿਫਤਾਰ ਕੀਤਾ ਤੇ ਰਾਤ ਨੂੰ ਮੋਰਚਿਆਂ ਤੇ ਅਟੈਕ ਕੀਤਾ ਔਰ ਸਾਡਾ ਕਰੋੜਾਂ ਦਾ ਸਮਾਨ ਜਿਹੜਾ ਉਹ ਭੰਨ ਤੋੜ ਕੀਤੀ ਗਈ, ਕੁਝ ਸਾਡੇ ਆਗੂਆਂ ਦੀ ਕੁੱਟਮਾਰ ਕੀਤੀ ਗਈ ਔਰ ਉਸ ਸਮਾਨ ਦੀ ਵੱਡੇ ਪੱਧਰ ਤੇ ਮੌਜੂਦਾ ਐਮਐਲਏ ਗੁਰਲਾਲ ਘਨੌਰ, ਤੇ ਪੁਲਿਸ ਨੇ ਮਿਲ ਕੇ ਲੁੱਟ ਕਰਾਈ ਸਾਡੀ।
ਅ, ਪ੍ਰਧਾਨ ਸਾਹਿਬ, ਮੀਟਿੰਗ ਚੱਲਦੀ ਪਈ ਸੀ, ਮੀਟਿੰਗ ਦੌਰਾਨ ਜਿਵੇਂ ਕਿ ਅਸੀਂ ਖਬਰਾਂ ਵੀ ਨਸ਼ਰ ਹੋਈਆਂ ਕਾਫੀਆਂ ਕਿ ਉਸ ਦੇ ਵਿੱਚ ਅ, ਇੱਕ ਕਿਹਾ ਗਿਆ ਸੀ ਕਿਸਾਨ ਨੂੰ ਕਿ ਜਾਂ ਤਾਂ ਤੁਸੀਂ ਆਪ ਚੱਲਦੇ ਹੋ ਜਾਂ ਅਸੀਂ ਆਪ ਲੈ ਕੇ ਜਾਵਾਂਗੇ। ਕਿੰਨੇ ਕੁ ਕਿਸਾਨਾਂ ਨੂੰ ਜੇਲ੍ਹ 'ਚ ਪਾਇਆ ਸੀਗਾ ਤੇ ਤੁਹਾਨੂੰ ਵੀ ਅਰੈਸਟ ਕੀਤਾ ਗਿਆ ਸੀਗਾ?
ਨੌ ਸੌ ਤੋਂ ਉੱਪਰ ਕਿਸਾਨ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਸੀ, ਅਲੱਗ-ਅਲੱਗ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ। ਸਾਨੂੰ ਪਟਿਆਲੇ ਜੇਲ੍ਹ ਦੇ ਵਿੱਚ ਲੈ ਕੇ ਗਿਆ ਸੀ। ਅਸੀਂ ਉੱਥੇ ਲਗਭਗ ਡੇਢ ਸੌ ਬੰਦਾ ਸੀ ਤੇ ਉੱਨੀ ਤਰੀਕ ਰਾਤ ਨੂੰ ਸਾਨੂੰ ਸ਼ਾਮ ਦੇ ਛੇ ਵਜੇ, ਸਾਨੂੰ ਪੰਜ ਵਜੇ ਅਰੈਸਟ ਕਰ ਲਿਆ ਸੀ ਤੇ ਸਾਨੂੰ ਦੋ ਵਜੇ ਰਾਤ ਨੂੰ ਜੇਲ੍ਹ ਭੇਜਿਆ ਇਹਨਾਂ ਨੇ ਤੇ ਆਪਣੀ ਜੋ ਇਹਨਾਂ ਦੀ ਪੇਪਰਾਂ ਦੀ ਕਾਰਵਾਈ ਕਰਕੇ ਤੇ ਭੇਜ।
ਹੂੰ ਹੂੰ
ਉਦੋਂ ਦੇ ਫਿਰ ਅਸੀਂ ਜੇਲ੍ਹ 'ਚ ਸੀਗੇ ਤੇ ਸਾਨੂੰ ਅੱਜ ਰਾਤ ਦੋ ਵਜੇ ਤੋਂ ਬਾਅਦ 'ਚ ਮਤਲਬ ਤਿੰਨ ਸਾਢੇ ਤਿੰਨ ਵਜੇ ਜਿਹੜਾ ਰਿਹਾ ਕੀਤਾ ਗਿਆ।
ਹੂੰ
ਉੱਥੋਂ ਰਿਹਾ ਹੋ ਕੇ ਮੈਂ ਸਿੱਧੇ ਦਾ ਸਿੱਧਾ ਇੱਥੇ ਪਹੁੰਚ ਰਿਹਾ ਹਾਂ।
ਅੱਛਾ ਪ੍ਰਧਾਨ ਸਾਹਿਬ, ਮੁੱਖ ਲੀਡਰਾਂ ਨੂੰ ਵੀ, ਅ, ਕਿਸਾਨ ਆਗੂਆਂ ਨੂੰ ਵੀ ਕਾਫੀ ਜ਼ਿਆਦਾ ਹਿਰਾਸਤ ਦੇ ਵਿੱਚ ਲਿੱਤਾ, ਅਰੈਸਟ ਕੀਤਾ ਉਹਨਾਂ ਨੂੰ। ਕੀ ਮੁੱਖ ਕਾਰਨ ਕੀ ਸੀਗਾ ਅਰੈਸਟ ਕਰਨ ਦਾ?
ਦੇਖੋ, ਸਰਕਾਰ ਦੀ ਜਿਹੜੀ ਨੀਅਤ ਆ ਉਹ ਸਾਫ਼ ਨਹੀਂ ਹੈ। ਸਰਕਾਰ ਨਹੀਂ ਚਾਹੁੰਦੀ ਕਿ ਕਿਸਾਨ ਜਿਹੜਾ ਉਹਨੂੰ ਕੋਈ ਦਿੱਤਾ ਜਾਵੇ, ਨਾ ਮਜ਼ਦੂਰ ਦੇ ਹੱਕ 'ਚ ਆ, ਨਾ ਕਿਸਾਨ ਦੇ ਹੱਕ 'ਚ ਆ, ਨਾ ਵਪਾਰੀ ਦੇ ਹੱਕ ਆ। ਜਿਹੜੀ ਸਰਕਾਰ ਆ ਉਹ ਚੰਦ ਬੰਦਿਆਂ ਦੇ ਹੱਕ 'ਚ ਆ, ਜਿਹੜੇ ਕਾਰਪੋਰੇਟ ਘਰਾਣੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਔਰ ਉਹ ਇਹ ਸਾਰਾ ਖੇਤੀ ਸੈਕਟਰ ਆ ਜਿਹੜਾ ਸਾਡਾ, ਇਹ ਉਹਨਾਂ ਨੂੰ ਦੇਣਾ ਚਾਹੁੰਦੀ ਆ। ਅਸੀਂ ਲੋਕਾਂ ਨੂੰ ਇਹ ਗੱਲ ਵੀ ਸਮਝਾਉਂਦੇ ਆ ਬਾਰ-ਬਾਰ ਵੀ ਜੇਕਰ ਇਹ ਖੇਤੀ ਸੈਕਟਰ ਇਹਨਾਂ ਦੇ ਹੱਥਾਂ 'ਚ ਚਲੇ ਗਿਆ ਤੇ ਤੁਹਾਨੂੰ ਜਿਹੜਾ ਆਟਾ ਵਾ ਥੈਲੀਆਂ ਦੇ ਵਿੱਚ ਸੌ ਸੌ ਰੁਪਈਏ ਕਿਲੋ ਮਿਲਣਾ। ਜਿਵੇਂ ਕਿ ਤੁਸੀਂ ਪਿੱਛੇ ਦੇਖਿਆ, ਗੈਸ ਇਹਨਾਂ ਦੇ ਹੱਥ 'ਚ ਗਈ, ਸਿਲੰਡਰ ਸਾਢੇ ਤਿੰਨ ਸੌ, ਸਾਢੇ ਗਿਆਰਾਂ ਸੌ ਦਾ ਹੋ ਗਿਆ। ਜੇ ਡੀਜ਼ਲ ਪੈਟਰੋਲ ਇਹਨਾਂ ਦੇ ਹੱਥ 'ਚ ਗਿਆ ਤਾਂ ਉਹਦਾ ਉਹਦੇ ਰੇਟ ਦੇਖ ਲਓ ਸੌ ਤੋਂ ਉੱਪਰ ਟੱਪ ਗਏ, ਸੱਠ ਪੈਂਹਠ ਤੋਂ ਸੌ ਤੇ ਚਲੇ ਗਿਆ। ਇਸੇ ਤਰ੍ਹਾਂ ਖਾਣ ਵਾਲੀਆਂ ਸਾਡੀਆਂ ਵਸਤੂਆਂ ਨੇ ਜਿਹੜੀਆਂ, ਉਹ ਜਿਹੜਾ ਸੱਠ ਰੁਪਈਏ ਸਰ੍ਹੋਂ ਦਾ ਤੇਲ ਸੀ ਉਹ ਦੋ ਸੌ ਰੁਪਏ, ਢਾਈ ਸੌ ਨੂੰ ਵਿਕ ਗਿਆ। ਜਿਹੜੀ ਚੀਜ਼ ਇਹਨਾਂ ਦੇ ਕੋਲੇ ਜਾਊਗੀ, ਕਾਰਪੋਰੇਟ ਦੇ ਕੋਲੇ, ਉਹ ਆਪਣੀ ਮਰਜ਼ੀ ਨਾਲ ਵੇਚਣਗੇ, ਤੁਹਾਡੀ ਮਰਜ਼ੀ ਨਾਲ ਨਹੀਂ ਵੇਚਣਗੇ। ਅਸੀਂ ਕਹਿੰਦੇ ਹਾਂ ਵੀ ਸਾਡੀਆਂ ਫਸਲਾਂ ਤੇ ਐਮ ਐਸ ਪੀ ਦਾ ਗਰੰਟੀ ਕਾਨੂੰਨ ਬਣਾਇਆ ਜਾਵੇ ਔਰ ਉਹ ਤੇਈ ਫਸਲਾਂ ਦੇ ਉੱਪਰ ਅਸੀਂ ਮੰਗ ਰਹੇ ਹਾਂ ਇਹਨਾਂ ਤੋਂ।
ਅੱਛਾ ਪ੍ਰਧਾਨ ਸਾਹਿਬ, ਕਾਫੀ ਵ- ਇੱਕ ਚਰਚਾ ਦਾ ਵਿਸ਼ਾ ਵਾ ਕਿ ਤਿੰਨ ਸਾਲ ਭਗਵੰਤ ਮਾਨ ਦੀ ਸਰਕਾਰ ਜਦੋਂ ਬਣੀ ਹੈ, ਆਜ਼ਾਦੀ ਬਣੀ ਹੈ, ਸੱਤਾ ਦੇ ਵਿੱਚ ਆਈ ਹੈ ਤੇ ਅ, ਤਿੰਨ ਸਾਲ ਬਾਅਦ ਕਿਸਾਨ ਨੂੰ ਇੱਥੋਂ ਉਠਾਉਣ ਦਾ ਖਿਆਲ ਆਇਆ।
ਦੇਖੋ, ਪਹਿਲੀ ਗੱਲ ਤੇ ਅਸੀਂ ਤੇਰਾਂ ਫਰਵਰੀ ਨੂੰ ਚੌਵੀ ਦੇ ਵਿੱਚ ਜਦੋਂ ਅਸੀਂ ਇਹਨਾਂ ਨੂੰ ਐਲਾਨ ਕੀਤਾ ਵੀ ਦਿੱਲੀ ਜਾਵਾਂਗੇ, ਪੰਜਾਬ ਦੀ ਦੇਸ਼ ਦੀ ਰਾਜਧਾਨੀ ਜਿਹੜੀ ਦਿੱਲੀ ਆ, ਪੰਜਾਬ ਇੱਕ ਸਟੇਟ ਆ ਸਾਡੀ, ਔਰ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਦਿੱਲੀ ਨਾਲ ਨੇ, ਪੰਜਾਬ ਸਰਕਾਰ ਨਾਲ ਨਹੀਂ ਹੈਗੀਆਂ। ਆਹ ਤੇ ਹੁਣ ਇਹਨੇ ਪੰਗਾ ਲਿਆ ਨਾ, ਸਾਡਾ ਤੇ ਇਹਦੇ ਨਾਲ ਕੋਈ ਰੌਲਾ ਹੀ ਨਹੀਂ ਹੈ, ਸਾਡਾ ਕੋਈ ਰੌਲਾ ਨਹੀਂ। ਉਹ ਦਿੱਲੀ ਨੂੰ ਮੰਗਾਂ ਮਨਾਉਣ ਲਈ ਜਦੋਂ ਅਸੀਂ ਤੇਰਾਂ ਫਰਵਰੀ ਨੂੰ ਇੱਥੋਂ ਗਏ ਆ ਤਾਂ ਅੱਠ ਫਰਵਰੀ ਨੂੰ ਜਿਹੜੀਆਂ ਘੱਗਰ ਨਦੀ ਆ ਉਹਦੇ ਉੱਪਰ ਜਿਹੜਾ ਪੁਲ ਵਾ ਉੱਥੇ ਦੀਵਾਰਾਂ ਕਰਤੀਆਂ ਗਈਆਂ।
ਹੂੰ
ਔਰ ਉੱਥੇ ਸਾਨੂੰ ਰੋਕ ਲਿਆ ਗਿਆ। ਉੱਥੇ ਦੋ ਦਿਨ ਜਿਹੜਾ ਅਸੀਂ ਅੱਗੇ ਲੰਘਣ ਦੀ ਕੋਸ਼ਿਸ਼ ਕੀਤੀ, ਜਿੰਨੇ ਕਿ ਸਾਡੇ ਕੋਲ ਇਹਨਾਂ ਦੇ ਬਾਰਡਰ ਜੇ ਟੁੱਟੇ ਤੋੜੇ ਅਸੀਂ। ਔਰ ਉਸ ਤੋਂ ਬਾਅਦ ਚ ਇੱਕੀ ਤਰੀਕ ਨੂੰ ਫਿਰ ਇਹ ਕੰਮ ਹੋਇਆ। ਫਿਰ ਇਹਨਾਂ ਨੇ ਇੱਕ ਮੀਟਿੰਗ ਦੇ ਦਿੱਤੀ। ਮੀਟਿੰਗ ਤੋਂ ਬਾਅਦ ਫਿਰ ਇੱਕੀ ਤਰੀਕ ਨੂੰ ਹੋਇਆ, ਜਿਹਦੇ 'ਚ ਸ਼ੁਭਕਰਨ ਸ਼ਹੀਦ ਹੋ ਗਿਆ। ਇਹਨਾਂ ਨੇ ਸਿੱਧੀ ਗੋਲੀ ਚਲਾਉਣੀ ਸ਼ੁਰੂ ਕਰ ਲਈ, ਜਿਹਦੇ ਨਾਲ ਬੰਦੇ ਫੱਟੜ ਹੋ ਰਹੇ ਸੀ। ਔਰ ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਦੇ ਧੀਆਂ ਪੁੱਤ ਮਰਨ। ਅਸੀਂ ਫਿਰ ਉੱਥੇ ਰੁਕ ਗਏ ਵੀ ਜਦੋਂ ਸਰਕਾਰ ਚਾਹੂਗੀ ਉਦੋਂ ਉਦੋਂ ਚੱਲ ਜਾਂਗੇ। ਉਸ ਤੋਂ ਬਾਅਦ ਸਰਕਾਰ ਨੇ ਬਹੁਤ ਡਰਾਮੇ ਕੀਤੇ ਵੀ ਤੁਸੀਂ ਟਰੈਕਟਰ ਟਰਾਲੀਆਂ ਛੱਡ ਕੇ ਆ ਜਾਓ, ਪੈਦਲ ਆ ਜਾਓ। ਅਸੀਂ ਰੇਲਾਂ ਰਾਹੀਂ ਗਏ ਤਾਂ ਅਰੈਸਟ ਕਰ ਲਏ। ਜੇ ਅਸੀਂ ਪੈਦਲ ਲੰਘਣ ਦੀ ਕੋਸ਼ਿਸ਼ ਕੀਤੀ, ਸਾਨੂੰ ਤਾਂ ਨਹੀਂ ਜਾਣ ਦਿੱਤਾ। ਔਰ ਇਹ ਸਰਕਾਰ ਦਾ ਦਿਖਾਉਣ ਵਾਲਾ ਚਿਹਰਾ ਹੋਰ ਆ, ਖਾਣ ਵਾਲਾ ਹੋਰ ਆ। ਇਸ ਕਰਕੇ ਇਹਨਾਂ ਦੀ ਨੀਤ ਔਰ ਨੀਤੀ 'ਚ ਫਰਕ ਆ। ਇਹ ਜਿਹੜੀ ਸਾਡਾ ਖੇਤੀ ਸੈਕਟਰ ਆ, ਇਹ ਉਹਨੂੰ ਖੋਹਣਾ ਚਾਹੁੰਦੇ ਆ ਔਰ ਲੋਕਾਂ ਨੂੰ ਮਹਿੰਗਾਈ ਦੀ ਮਾਰ ਥੱਲੇ ਮਾਰਨਾ ਚਾਹੁੰਦੇ ਆ। ਜਿਹੜੀਆਂ ਵੱਡੀਆਂ ਵੱਡੀਆਂ ਸੜਕਾਂ ਕੱਢਤੀਆਂ, ਇਹ ਉਹਨਾਂ ਲਈ ਨੇ, ਸਾਡੇ ਲਈ ਨਹੀਂ ਹੈਗੀਆਂ। ਇਸ ਕਰਕੇ ਅਸੀਂ ਮੰਗ ਕਰਦੇ ਇਹਨਾਂ ਤੋਂ ਵੀ ਜੋ ਕੁਝ ਉੱਨੀ ਤਰੀਕ ਨੂੰ ਸਿੰਘੂ ਬਾਰਡਰ, ਖਨੌਰੀ ਬਾਰਡਰ ਤੇ ਉੱਪਰ ਹੋਇਆ, ਉਹ ਜਿਹੜੇ ਸਾਡੇ ਲੀਡਰਾਂ ਦੀ ਦੋਹਾਂ ਦੀ, ਬਹਿਰਾਮ ਕੇ ਸਾਹਿਬ ਤੇ ਉਹ ਤੋਂ ਅਗਲੇ ਦਿਨ ਜਦੋਂ ਟਰਾਲੀਆਂ ਲੱਭਣ ਗਏ ਆ ਤਾਂ ਸਾਡੇ ਜਿਹੜਾ ਉਹ ਪੂਰਾ ਵਫਦ ਸੀਗਾ, ਉਹਦੇ ਤੇ ਰੋੜੇ ਪੱਥਰ ਮਾਰੇ ਗਏ ਉਹ ਉਹ ਗੁਰਲਾਲ ਘਨੌਰ ਦੇ ਗੁੰਡਿਆਂ ਵੱਲੋਂ।
ਅੱਛਾ, ਇਹ ਰਣਨੀਤੀ ਕਿਸ ਤਰ੍ਹਾਂ ਦੇਖਦੇ ਹੋ ਮਾਨ ਸਰਕਾਰ ਦੀ? ਕਿਉਂਕਿ ਇੱਕ ਪਾਸੇ ਕਹਿੰਦੇ ਕਿ ਮੈਂ ਅ, ਕਿਸਾਨ ਦਾ ਪੁੱਤ ਹਾਂ। ਕੀ ਇਹ ਕਿਸਾਨ ਦਾ ਪੁੱਤ ਨੇ ਜਾਂ ਕੇਜਰੀਵਾਲ ਦਾ ਕਿਸ ਤਰ੍ਹਾਂ ਦਾ ਐਕਸ਼ਨ ਦੇਖਿਆ?
ਦੇਖੋ, ਕੇਜਰੀਵਾਲ, ਮਨਸ਼- ਮਨੀਸ਼ ਸਿਸੋਦੀਆ, ਜੈਨ, ਇਹਨਾਂ ਨੇ ਵੱਡੇ ਗਬਨ ਕੀਤੇ ਆ ਔਰ ਵੱਡੇ ਗਬਨ ਕਰਕੇ ਜੇਲ੍ਹਾਂ ਕੱਟ ਲਈਆਂ। ਇਹ ਦਿੱਲੀ ਚੋਂ ਭੱਜੇ ਨੇ, ਭਗੌੜਾ ਨੇ ਦਿੱਲੀ ਦੇ। ਹੁਣ ਜਦੋਂ ਪ- ਉਹ ਮੋਦੀ ਨੇ ਕਿਹਾ ਵੀ ਮੈਂ ਚੱਕ ਕੇ ਅੰਦਰ ਦੇਊਂਗਾ, ਤਾਂ ਇਹਨਾਂ ਨੇ ਉਹਨਾਂ ਸਮਝੌਤਾ ਕਰ ਲਿਆ ਇਹ ਮੋਰਚਾ ਉਠਾਉਣ ਲਈ। ਹਾਲਾਂਕਿ ਸਾਡਾ ਇਹਨਾਂ ਨਾਲ ਕੋਈ ਰੌਲਾ ਹੀ ਨਹੀਂ ਹੈਗਾ। ਫਿਰ ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਤੁਸੀਂ ਅਗਲੇ ਬੰਨੇ ਦੁਆਰ ਖੁਲਾਓ, ਸਾਡੇ ਵੱਲੋਂ ਸੜਕ ਚੱਲਦੀ ਆ, ਅਸੀਂ ਤੇ ਸਾਈਡਾਂ ਤੇ ਬੈਠੇ ਆ। ਫਿਰ ਸਾਡਾ ਨੁਕਸਾਨ ਕਰਨ ਦਾ ਕੀ ਕੰਮ ਸੀ? ਦੂਜਾ, ਜਿਹੜਾ ਇਹ ਬਾਰ-ਬਾਰ ਇੱਕ ਦਿਖਾ ਰਹੇ ਨੇ ਵੀ ਆਹ ਮ, ਅਸੀਂ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਦੇ ਹਾਂ। ਕਿਹੜੀ ਖ- ਨਸ਼ਿਆਂ ਦੇ ਖਿਲਾਫ ਕਾਰਵਾਈ? ਕਿਹੜੀ ਉਹ ਇਹੋ ਜਿਹੀ ਕਾਰਵਾਈ ਆ ਜਿਹ 'ਚ ਮਕਾਨ ਢਾਏ ਜਾਂਦੇ ਨੇ? ਇਹ ਉਹ ਨਸ਼ਿਆਂ ਦੇ ਵਿੱਚ ਨੇ ਜਿਹੜੇ ਸੌ ਗ੍ਰਾਮ, ਪੰਜਾਹ ਗ੍ਰਾਮ ਕੋਈ ਖਾ ਰਿਹਾ, ਉਹਨਾਂ ਦੇ ਮਕਾਨ ਢਾਹ ਰਹੇ ਨੇ। ਇੱਥੇ ਸਰਪੰਚ ਰੈਣੂ ਅ, ਰਾਣੂ ਵਰਗੇ, ਬਾਬੇ ਘਾਲੇ ਵਰਗੇ, ਕਿਉਂ ਨਹੀਂ ਇਹਨਾਂ ਦੇ ਮਕਾਨ ਇਹਨਾਂ ਨੂੰ ਨਜ਼ਰ ਆਉਂਦੇ? ਉਹਨਾਂ ਦੀਆਂ ਕੋਠੀਆਂ ਨਜ਼ਰ ਨਹੀਂ ਆਉਂਦੀਆਂ? ਉਹਨਾਂ ਨੂੰ ਕਿਉਂ ਨਹੀਂ ਹੱਥ ਪੈ ਰਿਹਾ? ਇਹ ਤੇ ਜਿਹੜਾ ਜੋ ਕੁਛ ਆ ਭਗਵੰਤ ਮਾਨ ਡਰਾਮਾ ਕਰ ਰਿਹਾ, ਲੋਕਾਂ ਨੂੰ ਗੁੰਮਰਾਹ ਕਰ ਰਿਹਾ ਆ। ਤੁਸੀਂ ਬਜਟ ਹੀ ਦੇਖ ਲਓ, ਬਜਟ 'ਚ ਨਾ ਮਜ਼ਦੂਰ ਲਈ ਕੁਛ ਆ, ਨਾ ਕਿਸਾਨ ਲਈ ਕੁਛ ਆ। ਬੀਬੀਆਂ ਨਾਲ ਵਾਅਦਾ ਕੀਤਾ ਸੀ ਗਿਆਰਾਂ ਸੌ ਦਾ, ਉਹ ਨਹੀਂ ਪੂਰਾ ਕੀਤਾ। ਉਹ ਹਰ ਥਾਂ ਤੇ ਹਰ ਥਾਂ ਤੇ ਝੂਠ ਚੁਟਕਲੇ, ਝੂਠ ਚੁਟਕਲੇ। ਇਹ ਬੇਈਮਾਨੀ ਜ਼ਿਆਦਾ ਦੇਰ ਨਹੀਂ ਚੱਲਦੀ। ਸਤਾਈ ਦੇ ਵਿੱਚ ਇਹਨੂੰ ਮੂੰਹ ਤੋੜਵਾਂ ਜਵਾਬ ਦਿਆਂਗੇ। ਅਸੀਂ ਤੇ ਹੁਣ ਤੋਂ ਹੀ ਐਲਾਨ ਕਰਤਾ ਵੀ ਇਹ ਇਹਨਾਂ ਦੇ ਮੰਤਰੀ ਐਮਐਲਏ ਨਿਕਲਣ ਬਾਹਰ, ਅਸੀਂ ਤੇ ਹੁਣੇ ਕੱਪੜੇ ਪਾੜਾਂਗੇ ਇਹਨਾਂ ਦੇ।
ਅ, ਚੋਣਾਂ ਵੀ ਆ ਰਹੀਆਂ ਨੇ, ਦੋ ਹਜ਼ਾਰ ਵਿਧਾਨ ਸਭਾ ਦੀ ਚੋਣਾਂ ਵੀ ਆ ਰਹੀਆਂ ਨੇ, ਸਾਲ ਕੁਝ ਸਾਲ ਹੀ ਰਹਿ ਗਿਆ ਵਾ। ਕਿਸ ਤਰ੍ਹਾਂ ਦੇਖਦੇ ਹੋ ਕਿ ਹੁਣ ਪਿੰਡਾਂ ਦੇ ਵਿੱਚ ਕੀ ਆਪ ਆਣਗੇ?
ਆਉਣ ਤੇ ਦਿਓ, ਅਸੀਂ ਵੀ ਤਿਆਰ ਹਾਂ।
ਪੰਗਾ ਸਾਡੇ ਨਾਲ ਲਿਆ ਇਹਨਾਂ ਨੇ, ਹਾਲਾਂਕਿ ਇਹਦਾ ਬਣਦਾ ਨਹੀਂ ਸੀ, ਇਹਨੇ ਲੈ ਲਿਆ।
ਹੂੰ ਹੂੰ
ਹੁਣ ਅੱਗੇ ਇਹਨੂੰ ਨਿਪਟਣਾ ਤੇ ਉਹਦਾ ਪੈਣਾ ਹੀ ਪੈਣਾ ਵਾ।
ਹੂੰ ਅੱਛਾ ਪ੍ਰਧਾਨ ਸਾਹਿਬ, ਹੁਣ ਕਿਹੜੀ ਕਿਹੜੀਆਂ ਹੁਣ ਜਿਹੜੀਆਂ ਅੱਗੇ ਰਣਨੀਤੀਆਂ ਚੱਲਣਗੀਆਂ ਕਿਸਾਨ ਯੂਨੀਅਨ ਦੀਆਂ?
ਦੇਖੋ, ਇੱਥੇ ਅਜੇ ਘਰ ਨਹੀਂ ਪਹੁੰਚੇ, ਆਏ ਹੀ ਆ।
ਹੂੰ
ਹੁਣ ਇਹ ਤੋਂ ਬਾਅਦ ਸਾਡੀ ਮੀਟਿੰਗ ਹੋਊਗੀ। ਅੱਜ ਐਸਕੇਐਮ ਦਾ ਧਰਨਾ ਸੀਗਾ, ਅਸੀਂ ਉਹਨਾਂ ਨੂੰ ਸਮਰਥਨ ਕੀਤਾ।
ਹੂੰ ਹੂੰ
ਸਮਰਥਨ ਸਾਡਾ ਕੇਐਮਐਮ ਮੋਰਚੇ ਵੱਲੋਂ, ਪੰਧੇਰ ਸਾਹਿਬ ਵੱਲੋਂ, ਦੂਜੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਜਿਹੜਾ ਅਸੀਂ ਇਹਨਾਂ ਨੂੰ ਸਮਰਥਨ ਕੀਤਾ।
ਹੂੰ ਹੂੰ ਹੂੰ
ਹੁਣ ਅੱਗੇ ਜਿਹੜਾ ਆਸ ਕਰਦੇ ਆ ਕਿ ਸਾਰੀਆਂ ਜਥੇਬੰਦੀਆਂ ਜਿਹੜੀਆਂ ਕੁੱਟ ਦੋਨਾਂ ਧਿਰਾਂ ਨੂੰ ਪੈ ਗਈ ਆ, ਉਹਨਾਂ ਨੂੰ ਪੰਜ ਤਰੀਕ ਪੈ ਗਈ ਆ, ਸਾਨੂੰ ਉੱਨੀ ਨੂੰ ਪੈ ਗਈ ਆ।
ਹੂੰ ਅੱਛਾ ਹੂੰ
ਪਰ ਕੁੱਟ ਖਾ ਕੇ ਵੀ ਜੇ ਇਕੱਠੇ ਹੋ ਜਾਈਏ ਨਾ, ਇਹ ਅੱਜ ਦਾ ਨਹੀਂ, ਇਹ ਪੁਰਾਣੇ ਸਾਡੇ ਗੁਰੂਆਂ ਦੇ ਮੁਗਲਾਂ ਟਾਈਮ ਤੋਂ ਹੀ ਆ।
ਹੂੰ ਹੂੰ
ਜਦੋਂ ਸਾਨੂੰ ਕੁੱਟ ਪੈਂਦੀ ਸੀ ਉਦੋਂ ਇਕੱਠੇ ਹੁੰਦੇ ਆ, ਪਹਿਲਾਂ ਅਸੀਂ ਇਕੱਠੇ ਨਹੀਂ ਹੋ ਸਕਦੇ।
ਹੂੰ ਹੂੰ ਅੱਛਾ, ਪੰਜਾਬ ਦੇ ਵਿੱਚ ਧਰਨਾ ਲਾਇਆ ਗਿਆ ਨਾ, ਸੈਂਟਰ ਬੀਜੇਪੀ ਸਰਕਾਰ ਨੇ ਵੀ ਨਹੀਂ ਕੁਝ ਕਿਹਾ, ਆਰਐਸਐਸ ਨੇ ਵੀ ਕੁਝ ਕਿਹਾ, ਪਰ ਆਮ ਆਦਮੀ ਪਾਰਟੀ ਨੇ ਧਰਨਾ ਲਿੱਤਾ, ਜਿਹੜਾ ਕਿ ਐਕਸ਼ਨ ਲਿੱਤਾ ਤੁਹਾਡੇ ਤੇ। ਇਸ ਇਸ ਐਕਸ਼ਨ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਕਿਸ ਮੋੜ ਤੇ ਦੇਖਦੇ ਹੋ?
ਇਹਨਾਂ ਦੀ ਧੌਣ ਤੇ ਗੋਡਾ ਦੇ ਕੇ ਧਰਨਾ ਕਰਾਇਆ। ਹੁਣ ਇਹ ਜਿਹੜਾ ਐਨਡੀਏ ਦਾ ਹਿੱਸਾ ਬਣ ਗਿਆ ਇਹ ਭਗਵੰਤ ਮਾਨ, ਤੁਸੀਂ ਇਹ ਸਮਝ ਲਓ ਵੀ ਹੁਣ ਜਿਹੜੀ ਪੰਜਾਬ ਦੇ ਵਿੱਚ ਆ ਸਿਰਫ ਮੂੰਹ ਕਿਸੇ ਹੋਰ ਦਾ, ਸਰਕਾਰ ਬੀਜੇਪੀ ਦੀ ਚੱਲ ਰਹੀ ਆ ਹੁਣ ਵੀ, ਅੱਜ ਵੀ।
ਹੂੰ ਹੂੰ ਹੂੰ
ਔਰ ਬੀਜੇਪੀ ਦੀ ਸਰਕਾਰ ਆ, ਉਹ ਜੋ ਉਹਦਾ ਮਨ ਆਈ ਉਹ ਕਰੂਗੀ, ਕਰ ਰਹੀ ਆ।
ਹੂੰ ਹੂੰ
ਇਹ ਲੋਕਾਂ ਨੂੰ ਦੇਖਣਾ ਚਾਹੀਦਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਕਿਹਦੇ ਨਾਲ ਤੁਰਨਾ।
ਹੂੰ ਕੋਈ ਹੁਣ ਵੱਡੇ ਫੈਸਲੇ ਲਿੱਤੇ ਜਾ ਰਹੇ ਕਿਸਾਨ ਆਗੂਆਂ ਦੇ ਵੱਲੋਂ ਕੁਝ?
ਬਸ ਹੁਣ ਇਸ ਤੋਂ ਬਾਅਦ ਮੀਟਿੰਗਾਂ ਸ਼ੁਰੂ ਹੋਣਗੀਆਂ, ਉਸ ਤੋਂ ਬਾਅਦ 'ਚ ਵੱਡੀਆਂ ਕਾਨਫਰੰਸਾਂ ਜਿਹੜੀਆਂ ਉਹ ਕਰਾਂਗੇ, ਕਰਕੇ ਫਿਰ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਆ ਉਹ ਤੁਹਾਡੇ ਮਾਧਿਅਮ ਰਾਹੀਂ।
ਹੂੰ
ਅਸੀਂ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਮੀਡੀਆ ਦਾ, ਜਿਨ੍ਹਾਂ ਨੇ ਵੱਡੀ ਪੱਧਰ ਤੇ ਕਵਰੇਜ ਕਰਕੇ ਜਿਹੜਾ ਉਹ ਇਹਨਾਂ ਦਾ ਸਰਕਾਰ ਦਾ ਜਿਹੜਾ ਮੂੰਹ ਸੀ ਉਹ ਨੰਗਾ ਕੀਤਾ।
ਹੂੰ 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 ਸੋ ਸੋ ਬਿਲਕੁਲ ਇਹ ਦਿਲ ਸੀਗੇ ਪ੍ਰਧਾਨ ਕਿਸਾਨ ਯੂਨੀਅਨ ਦੇ ਦਿਲਬਾਗ ਸਿੰਘ, ਜਿਨ੍ਹਾਂ ਨੇ ਕਿਹਾ ਕਿ ਭਾਰਤੀ ਕਿਸਾਨ ਯੂਨੀਅਨ ਦੇ, ਜਿਨ੍ਹਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਮੀਟਿੰਗਾਂ ਬਿਠਾਈ ਜਾਣਗੀਆਂ।
ਧੰਨਵਾਦ ਜੀ।
ਹਾਲਾਂਕਿ ਹੁਣੇ ਹੀ ਜਿਹੜੇ ਕਿ ਰਿਹਾ ਹੋ ਕੇ ਆਏ ਨੇ ਜੇਲ੍ਹ ਦੇ ਵਿੱਚੋਂ, ਤੇ ਹੁਣ ਅੱਜ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਜਿਹੜੇ ਕਿ ਧਰਨਾ ਪ੍ਰਦਰਸ਼ਨ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ ਐਸਕੇਐਮ ਦਾ, ਤੇ ਉਸ ਨੂੰ ਜਿਹੜੇ ਕਿ ਸਮਰਥਨ ਦੇਣ ਆਏ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਸਾਂਸਦ ਸਿਮਰਨਜੀਤ ਕੌਰ ਬਾਦਲ ਨੇ ਵੀ ਇਸ ਦੀ ਨਿੰਦਣਯੋਗ ਨਿੰਦਾ ਕੀਤੀ ਹੈ ਕਿ ਕਿਸਾਨਾਂ ਨੂੰ, ਬੈਠੇ ਕਿਸਾਨਾਂ ਨੂੰ ਉੱਥੇ ਖਦੇੜਿਆ ਗਿਆ, ਪੰਜਾਬ ਪੁਲਿਸ ਦਾ ਐਕਸ਼ਨ ਉੱਥੇ ਹੋਇਆ ਤੇ ਕਾਫੀ ਭਾਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੂੰ, ਲੀਡਰਾਂ ਨੂੰ, ਕਿਸਾਨ ਆਗੂਆਂ ਨੂੰ, ਲੀਡਰਾਂ ਨੂੰ ਆਪਣੀ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲਿੱਤਾ ਵਾ ਤੇ ਕਾਫੀ ਜ਼ਿਆਦਾ ਸਮਾਨ ਦੀ ਤੋੜ ਭੰਨ ਵੀ ਹੋਈ ਹੈ। ਹਾਲਾਂਕਿ ਇਸ ਦੇ ਵਿੱਚ ਮਾਨ ਸਰਕਾਰ ਕਿਤੇ ਨਾ ਕਿਤੇ ਕਿਸਾਨ ਕਿਸਾਨ ਕਿਤੇ ਨਾ ਕਿਤੇ ਮਾਨ ਸਰਕਾਰ ਤੋਂ ਨਾਰਾਜ਼ ਕੇ ਦਿਖਾਈ ਹੁੰਦੇ ਨਜ਼ਰ ਆ ਰਹੇ ਨੇ। ਦੇਖਣਾ ਹੋਏਗਾ ਕਿ ਮੀਟਿੰਗਾਂ ਦੇ ਵਿੱਚ ਕੀ ਫੈਸਲੇ ਹੋਣਗੇ, ਮੀਟਿੰਗਾਂ ਦੇ ਵਿੱਚ ਕੀ ਵੱਡੇ ਵੱਡੇ ਫੈਸਲੇ ਲਿੱਤੇ ਜਾਣਗੇ ਤੇ ਆਉਣ ਵਾਲੇ ਸਮੇਂ 'ਚ ਕਿਸਾਨਾਂ ਦੀ ਮੰਗਾਂ ਪੂਰੀਆਂ ਹੁੰਦੀਆਂ ਕਿ ਨਹੀਂ ਹੁੰਦੀਆਂ, ਧਰਨਾ ਫਿਰ ਤੋਂ ਲੱਗੇਗਾ ਕਿ ਨਹੀਂ ਲੱਗੇਗਾ, ਰੋਡ ਜਾਮ ਹੋਣਗੇ ਕਿ ਨਹੀਂ ਹੋਣਗੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਚਰਚਾ ਦਾ ਵਿਸ਼ਾ ਹੈ। ਜੁੜਿਓ Ludhiana Live ਦੇ ਨਾਲ, ਐਮੀ ਦਾ ਯੂਮ ਰਿਪੋਰਟ। ਧੰਨਵਾਦ।